ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਆ।
ਅਮਨ, ਤੁਹਾਡੇ ਨਾਲ ਇੱਕ ਮੰਦਭਾਗਾ ਹਾਦਸਾ ਹੋਇਆ। ਉਹ ਤੁਹਾਡੀ ਹੁਣ ਉਮਰ ਕਿੰਨੀ ਹੈ ਤਾਂ ਉਦੋਂ ਉਮਰ ਕਿੰਨੀ ਸੀ?
ਉਦੋਂ ਸੀਗੀ ਭਾਜੀ 17 18 ਹੋਣੀ ਆ। ਬੜੀ ਹੱਦ 20 ਕੁ ਹੋਊਗੀ, ਇੰਨੀ ਕੁ ਹੋਣੀ ਆ।
ਅਮਨ, ਆਮ ਤੌਰ ਤੇ ਅਸੀਂ ਦੇਖਿਆ ਵੀ ਜ਼ਿੰਦਗੀ 'ਚ ਦੋ ਰੰਗ ਆ, ਇੱਕ ਸੁੱਖ ਅਤੇ ਦੁੱਖ। ਜਦੋਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਂਦਾ ਜਾਂ ਤਕਲੀਫ ਆ ਜਾਂਦੀ ਜਾਂ ਵਿਅਕਤੀਆਂ ਦੀ ਜ਼ਿੰਦਗੀ 'ਚ ਕੋਈ ਇੱਦਾਂ ਦਾ ਹਾਦਸਾ ਹੋ ਜਾਂਦਾ, ਤਾਂ ਉਹ ਜ਼ਿਆਦਾ ਡਿਪਰੈਸ਼ਨ ਵੱਲ, ਬਿਮਾਰੀਆਂ ਵੱਲ ਜਾਂ ਨਸ਼ਿਆਂ ਵੱਲ ਜਾਂ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਰ ਲੈਂਦੇ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਇਹ 'ਚੋਂ ਕਿਵੇਂ ਉੱਭਰੇ?
ਇਹ 'ਚੋਂ ਕੀ ਭਾਜੀ ਉੱਪਰ ਸਾਡੇ ਜਿੱਦਾਂ ਘਰ ਦੇ ਮਾਂ ਪਿਓ ਨੇ ਇੱਦਾਂ ਸਾਂਭ ਕੇ ਰੱਖਿਆ ਤੇ ਇਸ ਕਰਕੇ ਮੁੜ ਕੇ।
ਅਮਨ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕਹਿੰਦੇ ਜ਼ਿੰਦਗੀ ਨਹੀਂ ਰਹੀ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਭਾਜੀ, ਆਪਣੇ ਮਾਂ ਪਿਓ ਨੂੰ ਦੇਖੋ, ਆਪਣਾ ਦੁੱਖ ਨਾ ਨਾ ਦੇਖੋ, ਉਹਨਾਂ ਨੂੰ ਦੇਖੋ। ਉਹਨਾਂ ਨੇ ਤੁਹਾਨੂੰ ਇੰਨਾ ਚਿਰ ਹੋ ਗਿਆ ਪਾਲਿਆਂ ਨੂੰ ਸਾਰਾ ਕੁਛ, ਜਦੋਂ ਉਹਨਾਂ ਦੀ ਸੁੱਖ ਦੀ ਵਾਰੀ ਆਈ ਤੁਸੀਂ।
ਅੱਜ ਚਾਹੇ ਇੱਕ ਹੱਥ ਨਹੀਂ ਹੈ, ਪਰ ਤੁਸੀਂ ਲੋਕਾਂ 'ਚ ਬੜੇ ਆਰਾਮ ਨਾਲ ਵਿਚਰਦੇ ਹੋ, exercise ਲਾਉਂਦੇ ਹੋ, ਦਿਲ 'ਚ ਕਿੱਦਾਂ ਦਾ ਫੀਲ ਹੁੰਦਾ ਹੈ?
ਵਧੀਆ ਭਾਜੀ।
ਵਧੀਆ ਫੀਲ ਕਰਦੇ ਹੋ। ਔਰ ਆਮ ਤੌਰ 'ਤੇ ਅਸੀਂ ਦੇਖਿਆ ਤੁਹਾਡਾ ਹਮੇਸ਼ਾ ਖਿੜਿਆ ਚਿਹਰਾ ਹੁੰਦਾ, ਔਰ ਉਹ ਖਿੜੇ ਚਿਹਰਾ ਮਤਲਬ ਜਦੋਂ ਹੱਸਦੇ ਹੋ ਲੋਕਾਂ 'ਚ ਕਿਵੇਂ ਦਾ ਫੀਲ ਹੁੰਦਾ ਹੈ?
ਵਧੀਆ ਭਾਜੀ, ਵਧੀਆ ਫੀਲ ਹੁੰਦਾ, ਕਦੀ ਸੋਚਿਆ ਹੀ ਨਹੀਂ ਸੀ ਇੱਦਾਂ।
ਹਾਂ। ਚਲੋ, ਬਹੁਤ ਬਹੁਤ ਬਬਲੂ ਜੀ, ਅਮਨ ਇੱਕ ਨੌਜਵਾਨ ਤੁਹਾਡੀ gym 'ਚ exercise ਲਾਉਣ ਆਉਂਦਾ, ਇੱਕ ਹਾਦਸਾ ਹੋਇਆ, ਆਪਣਾ ਹੱਥ ਵੀ ਗਵਾ ਬੈਠਾ, ਪਰ ਹਨੇਰਿਆਂ 'ਚੋਂ ਨਿਕਲ ਕੇ ਖੁਸ਼ੀ ਦੀ ਜ਼ਿੰਦਗੀ, ਸਾਰਿਆਂ ਵਿੱਚ ਖੁਸ਼ ਰਹਿੰਦਾ, ਵਿਚਰਦਾ।
ਹਾਂ ਹਾਂ ਜੀ।
ਜਦੋਂ ਉਹ ਤੁਹਾਡੇ ਕੋਲ ਆਇਆ ਸੀ ਤਾਂ ਤੁਸੀਂ ਤੁਹਾਡੇ ਵੱਲੋਂ ਕਿੱਦਾਂ ਦੀ ਮਦਦ?
ਦੇਖੋ, ਜਦੋਂ ਵੀ gym 'ਚ ਆਇਆ ਮੈਂ, ਬਾਅਦ 'ਚ ਪਤਾ ਲੱਗਾ ਮੈਨੂੰ 2-4 ਦਿਨਾਂ ਬਾਅਦ ਵੀ ਮੁੰਡਾ gym ਆਉਂਦਾ, ਅਤੇ ਮੈਂ ਨਾਲ ਹੀ ਆਪਣੇ ਮੈਨੇਜਰ ਨੂੰ ਕਿਹਾ ਵੀ ਨਹੀਂ, ਇਹਦੀ ਜਿਹੜੀ ਫੀਸ ਆ ਉਹ ਘੱਟ ਕੀਤੀ ਜਾਵੇ। ਇੱਥੋਂ ਤੱਕ ਕਿ ਜੇ ਦੇਖਿਆ ਵੀ ਕੋਈ ਸਮਰੱਥ ਨਹੀਂ ਵੀ ਹੈਗਾ ਤਾਂ ਅਸੀਂ ਉਹਨੂੰ ਫਰੀ ਵੀ ਕਰ ਦਿੰਦੇ ਹਾਂ। ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੋਂ gym ਆਉਂਦਾ, ਕੋਈ ਇਹਨੂੰ ਕੋਈ ਲਾਈਫ 'ਚ ਇੱਦਾਂ ਦੀ ਕੋਈ ਸ਼ਿਕਨ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤਾਂ ਮੈਂ ਪਿੱਛੇ ਹਾਂ। ਔਰ ਬਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ exercise ਲਾਉਂਦਾ, ਹਾਲਾਂਕਿ ਵੱਧ ਹੀ ਲਾਉਂਦਾ ਹੋਊਗਾ। ਔਰ ਮੈਂ ਸਮਝਦਾ ਵੀ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਆਪਣੀ ਜ਼ਿੰਦਗੀ ਨੂੰ ਆਪਾਂ ਖੂਹ ਵੱਲ ਨਾ ਧੱਕੀਏ, ਇੰਸਪਾਇਰਡ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਔਰ ਵਧੀਆ ਜੀਏ।
ਅਮਨ ਵਰਗੇ ਨੌਜਵਾਨ ਜਿਹੜੇ ਆ, ਉਹਨਾਂ ਲੋਕਾਂ ਲਈ ਖਾਸ ਤੌਰ ਤੇ ਉਦਾਹਰਣ ਹੈ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਜਾਂਦੇ, ਗਲਤ ਰਸਤਿਆਂ ਤੇ ਤੁਰ ਪੈਂਦੇ, ਨਸ਼ਾ ਕਰਨ ਲੱਗ ਪੈਂਦੇ ਜਾਂ ਆਪਣੀ ਇਹ ਸੋਚਦੇ ਜ਼ਿੰਦਗੀ ਖਤਮ ਕਰਨਾ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਆਪਣੇ ਆਪ 'ਚ ਬਹੁਤ ਵੱਡਾ ਮੈਸੇਜ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਮਨੁੱਖ ਆ, ਨੌਜਵਾਨ ਆ, ਬਹੁਤ ਪਰੇਸ਼ਾਨੀਆਂ 'ਚ ਘਿਰਿਆ ਅਤੇ ਇੰਨੀ ਕੁ ਗੱਲ ਦੇ ਉੱਤੇ ਹੀ, ਕੋਈ ਛੋਟੀ ਛੋਟੀ ਗੱਲ ਦੇ ਉੱਤੇ ਉਹ ਬਹੁਤ ਨੈਗੇਟਿਵ ਲੈ ਜਾਂਦਾ, ਆਪਣੇ ਆਪ ਨੂੰ ਲੁਕੋ ਲੈਂਦਾ, ਕੁਝ ਹੋਰ ਪਾਸੇ ਚਲਾ ਜਾਂਦਾ। ਲੇਕਿਨ ਇਹੋ ਜਿਹੇ ਨੌਜਵਾਨ ਜਿਹੜੇ ਆ, ਇੱਕ ਚਾਨਣ ਮੁਨਾਰਾ ਬਣ ਕੇ ਨੌਜਵਾਨਾਂ ਨੂੰ ਸੇਧ ਦਿੰਦੇ ਆ, ਔਰ ਬਾਕੀ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ, ਲੇਕਿਨ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਸਾਨੂੰ ਆਪਣੇ ਅਗਾਂਹ ਆਉਣ ਵਾਲੇ ਜਿਹੜੇ ਭਵਿੱਖ ਬਾਰੇ ਸੋਚਣਾ ਚਾਹੀਦਾ ਔਰ ਵਧੀਆ ਜਿਹੜਾ ਉਹ ਸਾਨੂੰ ਵਿਚਰਨਾ ਚਾਹੀਦਾ ਜ਼ਿੰਦਗੀ 'ਚ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.